ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਸਰਦਾਰ ਰਸਾਲ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਇਸ ਘਰੋਂ ਆਪਾਂ ਇੱਕ ਤਕਰੀਬਨ ਕੋਈ ਦੋ ਤਿੰਨ ਵੀਡੀਓ ਪਹਿਲਾਂ ਵੀ ਪਾ ਚੁੱਕੇ ਆ, ਪਸ਼ੂ ਤੁਹਾਨੂੰ ਦਿਖਾਏ ਆ। ਘਰੇਲੂ ਘਰ ਆ ਦੋਸਤੋ, ਕਿਸੇ ਰਕਮ ਦਾ ਕੋਈ ਸੇਲ ਪਰਚੇਜ ਦਾ ਕੰਮ ਵੀਰ ਰਸਾਲ ਹੋਣੀ ਨਹੀਂ ਕਰਦੇਗੇ। ਇੱਧਰ ਇੱਕ ਮੋਟੇ ਤੌਰ ਤੇ ਆਪਾਂ ਪਹਿਲਾਂ ਵੀ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਦਿਖਾਏ ਸੀਗੇ ਪਸ਼ੂ ਵੀ ਜ਼ਿਆਦਾਤਰ ਦੋਸਤੋ ਮੋਹਰਾ ਬਰੀਡ ਦੇ ਤੇ ਨੀਲੀ ਟੱਚ ਦੇ, niliravi ਬਿਲਕੁਲ ਬਰੀਡ ਦੇ ਵਿੱਚ ਪਸ਼ੂ ਵੀਰ ਉਹਨਾਂ ਦੇ ਕੋਲੇ ਆਪਣੇ ਫਾਰਮ ਦੇ ਉੱਪਰ ਮੌਜੂਦ ਹੈ। ਸੋ ਚੰਗੇ ਚੰਗੇ ਦੁੱਧ ਵਾਲੇ, ਚੰਗੇ ਮਿਲਕ ਰਿਕਾਰਡ ਵਾਲੇ ਦੋਸਤੋ ਪਸ਼ੂ ਅੱਜ ਵੀਰ ਉਹਨਾਂ ਦੇ ਕੋਲ ਆ। ਕੋਈ ਅਠਾਰਾਂ ਸਤਾਰਾਂ ਲੀਟਰ ਵਾਲੀਆਂ ਮੱਝਾਂ ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਜ਼ਿਕਰ ਕੀਤਾ ਸੀਗਾ। ਇਸ ਘਰੇ ਦੋਸਤੋ ਤਕਰੀਬਨ ਕੋਈ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਕਿਲੋ ਵਾਲੇ ਪਸ਼ੂ ਨਾਰਮਲ ਹੈਗੇ ਆ, ਠੀਕ ਹੈ ਜੀ। ਤੇ ਮੋਹਰਾ ਬਰੀਡ ਦੇ ਉੱਪਰ ਵੀ ਵੀਰ ਕੰਮ ਕਰਦੇ ਆ। ਚੰਗੇ ਚੰਗੇ ਗਾਂ ਦੋਸਤੋ ਸੀਮਨ ਵੀਰ ਉਹਨਾਂ ਨੇ ਇਹਨਾਂ ਮੱਝਾਂ ਦੇ ਵਿੱਚ ਰਖਾਏ ਆ ਤੇ ਚੰਗੇ ਚੰਗੇ ਬੱਚੇ ਇਹਨਾਂ ਦੇ ਕੋਲ ਹੈਗੇ ਆ ਮੋਹਰਾ ਬਰੀਡ ਦੇ, ਤੇ ਨੀਲੀ ਰਾਵੀ ਦੇ ਪਸ਼ੂ ਵੀ ਇਹਨਾਂ ਦੇ ਕੋਲ ਆ। ਅੱਜ ਦੋਸਤੋ ਜਿਹੜਾ ਆਪਣਾ ਪਰਪਸ ਰਹਿਣ ਵਾਲਾ ਖਾਸ ਤੌਰ ਤੇ ਵੀਡੀਓ ਦਾ, ਇਹ ਦੋ ਮੱਝਾਂ ਤੁਹਾਨੂੰ ਦਿਖਾਵਾਂਗੇ। ਇੱਕ ਤੁਸੀਂ ਸਾਹਮਣੇ ਮੱਝ ਦੇਖੋਗੇ ਮੋਹਰਾ ਬਰੀਡ ਦੀ, ਐਮ ਉਨੱਤੀ ਦੀ ਇਹ ਝੋਟੀ ਆ, ਸੂਈ ਸਵਾਈ ਆ, ਮਗਰ ਕੱਟੀ ਆ। ਇਹ ਕੱਟੀ ਕਿਸ ਸੀਮਨ ਦੀ ਆ, ਪੂਰੀ ਡਿਟੇਲ ਆਪਾਂ ਵੀਰ ਰਸਾਲ ਤੋਂ ਲੈ ਲਾਂਗੇ। ਇੱਕ ਸੈਕਿੰਡ ਨੰਬਰ ਤੇ ਜਿਹੜੀ ਤੁਹਾਨੂੰ ਮੱਝ ਦਿਖਾਉਣੀ ਆ, ਉਹਦੀ ਚਵਾਈ ਵੀ ਪਹਿਲੇ ਦੂਜੇ ਸੂਬੇ ਦੇ ਬਿਲਕੁਲ ਇਸ ਫਾਰਮ ਤੇ ਚਵਾਈ ਉਹਦੀ ਹੋਈ ਆ, ਘਰੇ ਘਰੇਲੂ ਚਵਾਈਆਂ, ਪਿਛਲੇ ਸੂਬੇ ਕਿੰਨਾ ਦੁੱਧ ਚਵਾਇਆ ਉਹਨੇ, ਉਹਦੀ ਡਿਟੇਲ ਆਪਾਂ ਤੁਹਾਡੇ ਸਾਹਮਣੇ ਬਿਲਕੁਲ ਪੇਸ਼ ਕਰ ਦਿਆਂਗੇ। ਤੇ ਪਹਿਲੇ ਸੂਬੇ ਜਿਹੜੀ ਐਮ ਉਨੱਤੀ ਦੀ ਝੋਟੀ ਆ ਦੋਸਤੋ, ਇਹਨੇ ਦੁੱਧ ਕਿੰਨਾ ਚਵਾਇਆ, ਇਹ ਵੀ ਤੁਹਾਨੂੰ ਪੂਰੀ ਡਿਟੇਲ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਅੱਜ ਤਰੀਕ ਆਪਾਂ ਵੀਡੀਓ ਬਣਾ ਰਹੇ ਹਾਂ ਸਤਾਰਾਂ ਦਸੰਬਰ ਆ ਤੇ ਸਮਾਂ ਕੋਈ ਬਾਰਾਂ ਵੱਜ ਗਏ, ਕੋਈ ਪੰਜ ਦਸ ਮਿੰਟ ਦਾ ਸਮਾਂ। ਤੇ ਬਾਕੀ ਗੱਲਬਾਤ ਆਪਾਂ ਪੂਰੀ ਕਰ ਲੈਂਦੇ ਆ। ਤੇ ਭਾਈ ਲੱਧੂ ਤੁਸੀਂ ਖਾਸ ਵਿਜ਼ਿਟ ਕਰਨੀ ਆ, ਇੱਧਰ ਅਲਗੋਂ ਕੋਠੀ ਬਿਲਕੁਲ ਨਜ਼ਦੀਕ ਆ, ਤੇ ਬਾਕੀ ਇੱਧਰ ਕਲਸੀਆਂ ਮੱਖੀ, ਤੇ ਇੱਧਰਲੇ ਪਾਸੇ ਦੋਸਤੋ ਪੂਨੀਆ ਪਿੰਡ ਦੀ ਦੂਰੀ ਤੇ ਘਰਿਆਲਾ, ਇਹ ਥੋੜੀ ਥੋੜੀ ਦੂਰੀ ਤੇ ਨਾਲ ਨਾਲ ਲੱਗਦੇ ਪਿੰਡ, ਤੇ ਭਿੱਖੀਵਿੰਡ ਵੀ ਇੱਥੋਂ ਥੋੜੀ ਦੂਰੀ ਤੇ ਆ। ਆਓ ਕਰ ਲੈਂਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਰਸਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਾਰੇ ਦਰਸ਼ਕ ਭਰਾਵਾਂ ਨੂੰ ਵੀਡੀਓ ਵੇਖਣ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ?
ਹਾਂਜੀ, ਚੜ੍ਹਦੀ ਕਲਾ, ਠੀਕ ਠਾਕ।
ਅੱਛਾ ਵੀਰ ਜੀ, ਉਦੋਂ ਆਪਾਂ ਇੱਕ ਨੀਲੀ ਰਾਵੀ ਦੀ ਮੱਝ ਦਿਖਾਈ ਸੀ ਤੇ ਨਾਲ ਦੀ ਨਾਲ ਕੋਈ ਦੋ ਤਿੰਨ ਨਗ ਵਹਿੜਾਂ ਵੀ ਦਿਖਾਈਆਂ ਸੀ।
ਹਾਂਜੀ, ਉਦੋਂ
ਫਿਲਹਾਲ ਉਹ ਵੀ ਪਸ਼ੂ ਆਪਾਂ ਘਰੋਂ ਹੀ ਸੇਲ ਕੀਤੇ ਸੀਗੇ।
ਉਹ ਵੀ ਘਰੋਂ ਸੇਲ ਕੀਤੇ ਸੀ, ਉਹਦਾ ਦੂਸਰੇ ਦਿਨ ਹੀ ਸੇਲ ਹੋ ਗਏ ਸਾਰੇ ਜੀ।
ਠੀਕ ਹੈ ਜੀ। ਤੇ ਅੱਜ ਜਿਹੜੇ ਆਪਾਂ ਦੋਵੇਂ ਪਸ਼ੂ ਦਿਖਾਉਣ ਜਾ ਰਹੇ ਆ, ਇਹ ਵੀ ਆਪਣੇ ਘਰੋਂ ਹੀ ਮੱਝਾਂ ਝੋਟੀਆਂ ਦਿਖਾ ਰਹੇ ਆ ਜੀ।
ਹਾਂਜੀ, ਜਿੱਦਾਂ ਆਪਾਂ ਵੀਡੀਓ ਪਾਈਆਂ। ਇਹ ਹੁਣ ਤਾਂ ਘਰ ਦੇ ਹੀ, ਪਹਿਲੇ ਸੂਏ ਆਪਾਂ ਲੈਂਦੀ ਹਰਿਆਣੇ ਚੋਂ ਮੱਝ, ਤੇ ਜੀਤ ਜ਼ਿਲ੍ਹੇ ਤੋਂ, ਤੇ ਐਮ ਉਨੱਤੀ ਦੀ ਆਪ ਆ, ਤੇ ਬਲੀ ਸਾਨ ਦੀ ਮਗਰੇ ਦੀ ਕੱਟੀ ਆ ਜੀ, ਬਲੀ ਬਦਨੀ ਵਾਲੇ ਦੀ।
ਅੱਛਾ ਜੀ, ਠੀਕ ਹੈ ਜੀ। ਹੂੰ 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 ਬਲੀ ਬਦਨੀ ਵਾਲੇ ਦੀ।
ਹਾਂਜੀ
ਠੀਕ ਹੈ ਜੀ। ਆਹ ਮਗਰ ਕੱਟੀ ਆ, ਆਪ ਐਮ ਉਨੱਤੀ ਦੀ ਆ ਝੋਟੀ।
ਹਾਂਜੀ,
ਇਹ ਪਹਿਲੇ ਸੂਬੇ ਢੁੱਕੀ ਲਿਆਂਦੀ ਸੀਗੀ।
ਅੱਜ ਪਹਿਲੇ ਸੂਏ ਢੁੱਕੀ ਆਂਦੀ ਸੀ। ਹਾਂਜੀ, ਆਪਣੇ ਘਰ ਹੀ ਆ ਕੇ ਸੂਈ।
ਠੀਕ ਆ, ਠੀਕ ਆ ਜੀ।
ਪਹਿਲੇ ਸੂਏ ਨੇ ਦਿੱਤਾ ਹੈ ਤੇਰਾਂ ਸਾਢੇ ਤੇਰਾਂ ਲੀਟਰ ਦੁੱਧ ਜੀ, ਤੇ ਐਰਕੀ ਤਾਂ ਛੇਵੇਂ ਦਿਨ ਦੀ ਅੱਜ ਸੂਈ ਜੇ, ਤੇ ਬਾਰਾਂ ਲੀਟਰ ਤੋਂ ਬੋਲੇ ਤੋਂ ਸਟਾਰਟ ਜੇ ਜੀ।
ਜੀ ਠੀਕ ਹੈ ਜੀ, ਠੀਕ ਹੈ ਜੀ,
ਤੋਲਣ ਵਾਲਾ ਦੁੱਧ ਹੋਊਗਾ ਜੀ, ਕਹਿਣ ਵਾਲਾ ਨਾ ਹੋਊਗਾ।
ਠੀਕ ਆ, ਠੀਕ ਆ।
ਹਾਂਜੀ।
ਲਓ ਦੋਸਤੋ, ਮਗਰ ਕੱਟੀ ਫੀਮੇਲ ਕਾਫ ਆ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ। ਬਲੀ ਬੱਧਨੀ ਵਾਲੀ ਸਾਣ ਦੀ ਝੋਟੇ ਦੀ ਆ ਮਗਰ ਕੱਟੀ ਆ। ਤੇ ਪੰਜਾਂ ਛੇਆਂ ਪੰਜਾਂ ਛੇਆਂ ਦਿਨਾਂ ਦਾ ਜਿਹੜਾ ਆਈਡੀਆ ਕੋਈ ਵੀਰ ਮੰਨ ਲੇ, ਪੰਜਾਂ ਛੇਆਂ ਦਿਨਾਂ ਦੀ ਸੂਈ ਆ। ਵੱਡੇ ਕੱਦ ਕਾਠ ਦੇ ਵਿੱਚ ਢਾਂਚਾ ਢੂੰਚਾ ਝੋਟੀ ਦਾ ਬਾਕਮਾਲ ਆ, ਲੰਬਾਈ ਬਹੁਤ ਜ਼ਿਆਦੀ ਆ, ਉੱਚਾ ਕੱਦ ਕਾਠ ਤੇ ਪੂਰੀ ਗੁੰਦੀ ਪਈ ਆ, ਠੀਕ ਆ ਜੀ, ਪੂਰੀ ਰਾਜੀ ਫੁੱਲ ਵਜਨ ਲੋਡ ਦੀ। ਤੇ ਪਹਿਲੇ ਸੂਏ ਕੋਈ ਤੇਰਾਂ ਸਾਢੇ ਤੇਰਾਂ ਲੀਟਰ ਦੀ ਵੀਰ ਰਸਾਲ ਦੱਸਣ ਡਿਆ ਵੀ ਜਿਹੜੀ ਦੁੱਧ ਚਵਾਈ ਇਹਨੇ ਕਰਵਾਈ ਆ ਨਾਰਮਲ ਆਪਣੇ ਘਰੇ, ਠੀਕ ਆ ਜੀ, ਇਸ ਫਾਰਮ ਤੇ। ਹੁਣ ਦੂਜਾ ਸੂਆ ਸੂਈ ਆ ਐਮ ਉਨੱਤੀ ਦੀ। ਬਾਕੀ ਪੂਰਾ ਸਟਰਕਚਰ ਆਪਾਂ ਤੁਹਾਨੂੰ ਥੋੜਾ ਲਾਗਿਓਂ ਦਿਖਾ ਦਿੰਦੇ ਆ। ਆਹ ਦੇਖੋ ਜੀ, ਆਹ ਫੇਸ ਕੁਆਲਿਟੀ ਮੂੰਹ ਮੱਥੇ ਦੀ ਤੁਸੀਂ ਚੈੱਕ ਕਰੋ। ਤੇ ਹੁਣ ਤਕਰੀਬਨ ਬਾਰਾਂ ਵੱਜ ਗਏ ਦੋਸਤੋ, ਪੰਜ ਦਸ ਮਿੰਟ ਦਾ ਸਮਾਂ ਹੈ। ਤੇ ਮਾਰਨਿੰਗ ਫਿਰ ਚਵਾਈ ਕਿੰਨੇ ਕੁ ਵਜੇ ਕਰਤੀ ਸੀ?
ਮਾਰਨਿੰਗ ਚਵਾਈ ਕੀਤੀ ਆਪਾਂ ਸਾਢੇ ਛੇ ਵਜੇ ਜੀ।
ਸਾਢੇ ਛੇ ਵਜੇ ਦੀ ਆ।
ਹਾਂਜੀ
ਲਓ ਜੀ, ਮਾਰਨਿੰਗ ਸਵੇਰ ਦੋਸਤੋ ਸਾਢੇ ਛੇ ਵਜੇ ਦੀ ਚਵਾਈ ਆ, ਠੀਕ ਹੈ ਜੀ। ਉਸ ਹਿਸਾਬ ਨਾਲ ਤੁਸੀਂ ਜਿਹੜੀ ਜੱਜਮੈਂਟ ਕਰ ਲਿਓ। ਤਕਰੀਬਨ ਸ਼ਾਮ ਦੀ ਚਵਾਈ ਵੱਲ ਜਾਂਦੇ ਆ ਪਸ਼ੂ ਲੇਵਾ ਜਿਹੜਾ ਦੋਸਤੋ ਭਰ ਕੇ ਤਿਆਰ ਕਰ ਲੂਗਾ। ਸੋ ਜਿੰਨੀ ਬਣਦੀ ਥਣ ਦੀ ਆ, ਕਿਸੇ ਭਰਾ ਨੇ ਵੇਖਣੀ ਆਪਣੀ ਦੋ ਟਾਈਮ ਇੱਥੇ ਆਣ ਕੇ ਤੁਸੀਂ ਵਿਜ਼ਿਟ ਕਰਕੇ ਦੋ ਟਾਈਮ ਅੱਖੀ ਵੇਖ ਸਕਦੇ ਜੇ, ਹੱਥਾਂ ਨਾਲ ਬਿਲਕੁਲ ਚਵਾਈ ਕਰ ਸਕਦੇ ਜੇ। ਤੇ ਹੁਣ ਤਕਰੀਬਨ ਬੋਲਾ ਬਾਰਾਂ ਬਾਰਾਂ ਕਿਲੋ ਬੋਲਾ ਹੀ ਆ ਹੁਣ ਇਸ ਵਕਤ।
ਹਾਂਜੀ, ਬਾਰਾਂ ਕਿਲੋ ਬੌਲਾ ਕਹਿਣ ਵਾਲਾ ਨਹੀਂ ਜੀ, ਤੋਲਣ ਵਾਲਾ ਹੋਊਗਾ ਜੀ।
ਠੀਕ ਹੈ ਜੀ,
ਭਾਵੇਂ ਦੋ ਟਾਈਮ ਤਿੰਨ ਟਾਈਮ ਆਪਦੀ ਚਵਾਈ, ਆਰਾਮ ਨਹੀਂ ਹੁੰਦਾ, ਬਾਰਾਂ ਕਿਲੋ ਹੀ ਹੋਊਗਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਦੋਸਤੋ, ਇਸ ਵਕਤ ਜਿਹੜਾ ਚਵਾਈ ਵਾਲਾ ਭਾਂਡੇ 'ਚ ਪੈਣ ਵਾਲਾ ਆਪਾਂ ਗੱਲ ਕਰੀਏ ਨਾ, ਕੱਚਾ ਦੁੱਧ ਕਹਿ ਲਓ ਚਾਹੇ ਬੋਲਾ ਕਹਿ ਲਓ, ਉਹ ਬਾਰਾਂ ਕਿਲੋ ਅੱਜ ਪੰਜਾਂ ਛੇਆਂ ਦਿਨਾਂ ਦੀ ਸੂਈ ਦੇ ਥੱਲੇ, ਠੀਕ ਹੈ ਜੀ। ਤੇ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਢਾਂਚਾ ਢੂੰਚਾ ਝੋਟੀ ਦਾ ਚੰਗਾ, ਪੂਰੀ ਹੈਵੀ ਬਾਡੀ weight, ਵਜਨ ਲੋਡ ਪੂਰਾ। ਇੱਕ ਉਲਟ ਬਹਿਣੀ ਵਾਲੀ ਸਾਈਡ ਤੋਂ ਵੀ ਆਪਾਂ ਤੁਹਾਨੂੰ ਥਣ ਲੇਵਾ ਦਿਖਾ ਦਈਏ ਇਹਦਾ। ਤੇ ਬਾਕੀ ਚਵਾਈ ਚੁਵੀ ਦੀ ਵੀਰ ਪੋਲੀ ਹੈ ਬਿਲਕੁਲ।
ਬਿਲਕੁਲ ਚਵਾਈ ਦੀ ਪੋਲੀ, ਠੰਡੀ ਸੀਲ ਬਹੁਤ ਜ਼ਿਆਦੀ ਹੈ, ਭੂਰ ਦੀ ਤੇ ਭਾਰ ਦੀ ਆਪਣੀ ਗਰੰਟੀ ਹੋਊਗੀ ਜੀ।
ਠੀਕ ਆ ਜੀ, ਠੀਕ ਆ ਜੀ। ਬਾਕੀ ਅਗਲੇ ਪਿਛਲੇ ਥਣਾਂ ਦੀ ਵੈਸੇ ਚਵਾਈ ਬਰਾਬਰ, ਕਿਸੇ ਰਕਮ ਦਾ ਕੋਈ ਧਾਰਾਂ ਦਾ ਫਰਕ ਫੁਰਕ ਹੋਵੇ?
ਹਾਂ ਹਾਂ, ਬਰਾਬਰ ਹੋਊਗੀ, ਇੱਕ ਧਾਰ ਦਾ ਨਾ ਫਰਕ ਹੋਊ ਜੀ, ਬਿਲਕੁਲ ਬਰਾਬਰ ਹੈ। ਅਗਲੇ ਨਾਲ ਅਗਲਾ ਥਣ ਬਰਾਬਰ ਹੈ, ਪਿਛਲੇ ਨਾਲ ਪਿਛਲਾ ਬਰਾਬਰ ਹੈ ਜੀ।
ਠੀਕ ਹੈ ਜੀ। ਬਾਕੀ ਵੰਡ ਸਪੇਸ ਕਿਸਾਨ ਵੀਰੋ ਚੈੱਕ ਕਰੋ, ਮਰਲੇ ਦੀਆਂ ਮਰਲੇ ਵੰਡਾਂ ਨੇ, ਗਿੱਠ ਗਿੱਠ ਤੇ ਥਣ ਲੱਗਾ, ਠੀਕ ਹੈ ਜੀ। ਸੋ ਸਪੇਸ ਵੰਡ ਚੰਗੀ ਆ। ਤੇ
ਮਸਾਂ ਹੱਥ ਆਉਂਦਾ ਜੀ ਅਗਲੇ ਬੰਦੇ ਐਂ ਕਰਕੇ ਚੌੜੇ ਹੱਥ ਕਰਕੇ ਫਿਰ ਅਗਲੇ ਥਣ ਚੋਈਦੇ ਜੀ, ਇੰਨਾ ਥਣਾਂ ਦਾ ਜਾਇਜ਼ ਆ,
ਆਇਓ ਮਤਲਬ ਇਉਂ ਗੱਲ ਐ ਮਹਿਸੂਸ ਹੁੰਦਾ ਵੀ ਜਿਵੇਂ ਇੱਕ ਬੰਦਾ ਪਰਲੇ ਪਾਸੇ ਬਹਿ ਕੇ ਚਵਾਈ ਕਰ ਲੇ ਤੇ ਸੌਖੀ ਗੱਲ ਆ।
ਸੌਖੀ ਗੱਲ। ਹਾਂਜੀ, ਉਸ ਤਰ੍ਹਾਂ ਦਾ ਔਖੇ ਹੋ ਗਏ ਚੋਣਾ ਪੈਂਦਾ ਦੁੱਧ ਕਰਦੇ ਕਰਦੇ।
ਆ ਬਿਲਕੁਲ ਵੰਡ ਬੜੀ ਦੂਰੀ ਤੇ ਥਣ ਲੱਗਾ।
ਹਾਂਜੀ, ਦੂਰੀ ਦੇ ਥਾਣੇ ਬਹੁਤ।
ਠੀਕ ਹੈ ਜੀ। ਅੱਛਾ ਵੀਰ ਰਸਾਲ ਸਿੰਘ ਜੀ, ਇਸ ਵਾਰ ਕਿੰਨੀ ਕੁ ਉਮੀਦ ਕਰਦੇ ਆ ਬਾਕੀ ਜਿਹੜੇ ਹਿਸਾਬ ਨਾਲ ਜੰਮੀ ਪਲੀ ਆ, ਜਿਹੋ ਜਿਹੀ ਤੁਹਾਡੀ ਸੇਵਾ ਵੀ ਆਪਣੇ ਕੋਲ ਮਤਲਬ ਕਿੰਨਾ ਕੁ ਦੁੱਧ ਕੱਢਣ ਦੀ ਸੰਭਾਵਨਾ ਸੀ, ਜਾਂ ਕੋਈ ਗਾਂਹ ਵੀਰ ਲੈ ਜਾਂਦਾ ਤੇ ਚੰਗੀ ਸੇਵਾ ਤੇ ਕਿੰਨਾ ਕੁ ਦੁੱਧ ਚਵਾਉਣਾ ਚਾਹੀਦਾ?
ਜੇ ਕੋਈ ਚੰਗੀ ਸੇਵਾ ਕਰੂ ਅਠਾਰਾਂ ਲੀਟਰ ਵੀ ਕੱਢੂ, ਨਹੀਂ ਤੇ ਸਤਾਰਾਂ ਤੋਂ ਪੱਕਾ ਕੱਢੂ ਕੱਢੂਗੀ ਜੀ, ਸਤਾਰਾਂ ਤੋਂ ਬਾਹਰ ਹੀ ਜਾਊਗੀ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ,
ਲਓ ਦੋਸਤੋ, ਥੋੜੀ ਜਿਹੀ ਗਾੜ ਦੀ ਗਾਂਹ ਨੂੰ ਆ, ਆਪਾਂ ਕਹਿ ਲਈਏ ਵੀ ਧੱਕ ਲੇਵੇ ਦੀ ਗਾਂਹ ਨੂੰ ਆ, ਜਦੋਂ ਆਪਾਂ ਤੋੜ ਕੇ ਵੀ ਤੁਹਾਨੂੰ ਦਿਖਾਈ ਵਧੇਰੇ ਸਮਝ ਤੁਹਾਨੂੰ ਆ ਜਾਣੀ ਆ।
ਸਟਾਰਟਿੰਗ ਚੰਗੀ ਹੋਈ ਹੈ।
ਤੇ ਬਾਕੀ ਵੱਡੇ ਕੱਦ ਬੁੱਤ ਦੇ ਵਿੱਚ ਮੇਰਾ ਭਰਾ ਕੋਈ ਵੀ ਆ ਰਿਹਾ, ਠੀਕ ਆ ਜੀ, ਕੋਈ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦਾ, ਚਾਹੇ ਮੋਹਰਾ ਬਰੀਡ ਰੱਖਣ ਦਾ ਕੋਈ ਸ਼ੌਕੀਨ ਵੀਰ ਆਪਣੇ ਫਾਰਮ ਤੇ, ਤੇ ਝੋਟੀ ਲੱਭ ਰਹੇ ਹੋ ਤੁਸੀਂ ਚੰਗੇ ਦੁੱਧ ਵਾਲੀ, ਕੋਈ ਪੰਦਰਾਂ ਸੋਲਾਂ ਲੀਟਰ ਤੋਂ ਪਲੱਸ ਦੁੱਧ ਵਾਲੀ, ਤੇ ਜਰੂਰ ਤੁਸੀਂ ਹੱਥ ਪਾ ਸਕਦੇ ਜੇ, ਠੀਕ ਆ ਜੀ। ਵੈਸੇ ਰਵਾ ਵੀਰ ਹੋਣਾ ਕੋਲ ਜਿੰਨਾ ਪਸ਼ੂ ਰੱਖਿਆ ਸਾਰੇ ਚੰਗੇ ਪਸ਼ੂ ਆ, ਚੰਗੇ ਦੁੱਧ ਵਾਲੇ, ਕੋਈ ਪੰਦਰਾਂ ਸੋਲਾਂ ਸਤਾਰਾਂ ਸਰੀਆਂ ਮੱਝਾਂ ਨੇ ਇਹਨਾਂ ਦੇ ਕੋਲ। ਤੇ ਵੀਰ ਰਸਾਲ ਸਿੰਘ ਜੀ ਦੀ ਡਿਮਾਂਡ ਕੀ ਕਰਦੇ ਆ, ਦਵਾਂਗੇ ਕਿੰਨੇ ਦੀ ਹੈ?
ਡਿਮਾਂਡ ਤਾਂ ਦੀ ਹੈਗੀ ਜੀ ਇੱਕ ਤੀਹ ਤੇ ਇੱਕ ਅਠਾਈ ਅਠੂਈ ਦੀ ਦੇ ਦਾਂਗੇ ਜੀ।
ਹਾਂਜੀ, ਇੱਕ ਅਠਾਈ ਦੀ।
ਹਾਂਜੀ,
ਬਾਕੀ ਕਸਰਾਂ ਕੁਸਰਾਂ ਹੋਰ ਵੀ ਹੋਈਆਂ ਤੇ ਕੱਢ ਦਿਓਗੇ ਵਿੱਚੋਂ ਮਾਨਤਾਨ ਕਰ ਦਿਓ।
ਕੋਈ ਗੱਲ ਨਹੀਂ, ਤੁਹਾਡੀ ਵੀਡੀਓ ਵੇਖ ਕੇ ਜਿਹੜੇ ਆਉਣਗੇ ਕੱਢ ਦਾਂਗੇ ਜੀ, ਕੋਈ ਚੱਕਰ ਹਾਂਜੀ, ਜਿੰਨਾ ਉਹ ਕਰਾਂਗੇ।
ਆਹ ਜਰੂਰ ਮਾਨਤਾਨ ਜਿੰਨਾ ਹੋ ਸਕਦਾ ਹੋਇਆ ਕਰ ਦਿਓ ਜੀ। ਠੀਕ ਆ ਜੀ। ਲਓ ਦੋਸਤੋ, ਜਿੰਨੀ ਵੀ ਗੁੰਜਾਇਸ਼ ਆ ਵਿੱਚੋਂ ਛੋਟ ਛੱਪਾ ਮਾਨਤਾਨ ਹੋ ਜਾਊਗਾ। ਸੋ ਇਹ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਈ ਆ, ਪੂਰਾ ਆਲ ਰਾਊਂਡ ਤੋਂ ਆਪਾਂ ਜਿਹੜਾ ਬਾਡੀ ਸਟਰਕਚਰ ਇਹਦਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਦਿੱਤੀ ਆ। ਬਿਲਕੁਲ ਚੌੜਾ ਚਗਾਠਾ, ਪਿੱਠ ਪੂਰਾ ਬੜਾ ਚੌੜਾ ਮੈਂ ਇਹਦਾ, ਠੀਕ ਆ ਜੀ, ਹੈ ਇੱਕ ਰੰਗ ਹੀ ਬਿਲਕੁਲ ਬਲੈਕ ਆ, ਕੁਝ ਕੁ ਵਾਲ ਜਿਹੜੇ ਮਗਰ ਪੂਛ ਤੇ ਬੇਸ਼ੱਕ ਵਾਈਟ ਹੈਗੇ ਆ। ਤੇ ਬਾਕੀ ਬੈਕ ਸਾਈਡ ਤੋਂ ਤੁਸੀਂ ਆਹ ਦੇਖੋ, ਵੈਸੇ ਸ਼ਾਮ ਦੇ ਬਿਲਕੁਲ ਸਮੇਂ ਜਾਂਦੇ ਜਾਂਦੇ ਕਰਮ ਵਾਲੀ ਚੰਗੀ ਤਿਆਰ ਹੋ ਜਾਂਦੀ ਆ ਥੱਲੇ, ਠੀਕ ਆ।
ਠੰਡੀ ਸੀਲ ਬਹੁਤ ਜੇ, ਭਾਵੇਂ ਬੱਚੇ ਚੋਈ ਜਾਣ, ਜਿਸ ਤਰ੍ਹਾਂ ਮਰਜ਼ੀ ਚੋਈ ਜਾਣ।
ਠੀਕ ਆ ਜੀ, ਠੀਕ ਆ, ਬਹੁਤ ਵਧੀਆ ਚੰਗੀ ਝੋਟੀ ਆ ਕਿਸਾਨ ਵੀਰੋ, ਇੱਕ ਲੱਖ ਅਠਾਈ ਹਜ਼ਾਰ ਦੀ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਇਹ ਮਿਲ ਜੂਗੀ, ਠੀਕ ਆ। ਤੇ ਬਾਕੀ ਮੇਰਾ ਭਰਾ ਇੱਥੇ ਆਓ, ਆਪਣੀ ਚੋ ਕੇ ਤਸੱਲੀ ਕਰੋ ਤੁਸੀਂ। ਆਹ ਵੇਖੋ ਜੀ, ਠੀਕ ਆ, ਠੀਕ ਆ। ਇੱਧਰ ਸੈਕਿੰਡ ਨੰਬਰ ਤੇ ਵੀਰ ਆਪਣੇ ਕੋਲ ਇੱਧਰ ਆ ਜਾਈਏ ਤੇ ਇੱਕ ਆ ਮੱਝ ਖੜੀ ਆ ਵੀ ਆਪਾਂ ਘਰੋਂ ਹੀ ਸੇਲ ਕਰਦੇ ਪਏ ਆ।
ਹਾਂਜੀ, ਇਹ ਵੀ ਘਰੋਂ ਦੋ ਸੂਏ ਅੱਗੇ ਚੋਏ ਜੀ ਆਪਾਂ ਇਹਦੇ, ਘਰ ਦੀ ਮੱਝ ਹੈ ਇਹਦਾ ਜੀ।
ਠੀਕ ਆ ਜੀ, ਠੀਕ ਆ ਜੀ। ਤੇ ਤਕਰੀਬਨ ਹਜੇ ਦਿਨ ਬਾਕੀ ਇਹਦੇ
ਇਹ ਤਾਂ ਇਹਦੇ ਇੱਕੀ ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ।
ਇੱਕੀ ਤਰੀਕ ਨੂੰ।
ਹਾਂਜੀ, ਇਹ ਵਾਰ ਸੂਆ ਤੀਸਰਾ ਸੂਆ ਜੀ, ਦੋ ਸੂਏ ਪਈ ਹੈ।
ਤੇ ਇਸ ਵਾਰ ਸੂਆ ਕਿੰਨਵਾਂ ਆ? ਤੀਜਾ ਤੀਜਾ ਸੂਣ ਵਾਲੀ ਆ, ਠੀਕ ਆ।
ਹਾਂਜੀ,
ਬਾਕੀ ਪਹਿਲੇ ਦੂਜੇ ਦੂਜੇ ਸੂਏ ਪਿਛਲੀ ਵਾਰੀ ਦੁੱਧ ਕਿੰਨਾ ਕੁ ਚਵਾ ਗਈ ਸੀ ਆਪਣੇ?
ਪਹਿਲੇ ਸੂਏ ਚਵਾ ਗਈ ਗਿਆਰਾਂ ਕੁ ਲੀਟਰ ਦੁੱਧ ਜੀ, ਤੇ ਦੂਸਰੇ ਸੂਏ ਨੇ ਬਾਰਾਂ ਤੇਰਾਂ ਲੀਟਰ ਦੁੱਧ ਚਵਾਇਆ ਜੀ।
ਹਾਂਜੀ, ਬਾਰਾਂ ਤੇਰਾਂ ਲੀਟਰ, ਠੀਕ ਆ ਜੀ,
ਹਾਂਜੀ, ਐਰਕੀ ਚੌਦਾਂ ਪੰਦਰਾਂ ਦੀ ਦਊਗੀ ਜੀ, ਚੌਦਾਂ ਤੋਂ ਪੰਦਰਾਂ ਤੋਂ ਬਾਹਰ ਹੀ ਜਾਊਗੀ ਜੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਬਾਕੀ ਹੈ ਮਿੱਠੀ ਹੈ, ਲੰਮਾ ਸਮਾਂ ਮਿਲ ਜਾਂਦੀ ਹੈ ਜੀ।
ਬਿਲਕੁਲ ਮਿੱਠੀ, ਲੰਮਾ ਸਮਾਂ ਮਿਲਦੀ ਨਾ, ਦੋ ਕੁ ਮਹੀਨੇ ਢਾਈ ਛੱਡੀ ਹੈ, ਉਹ ਵੀ ਆਪਣੀ ਮਰਜ਼ੀ ਨਾਲ ਹੀ ਛੱਡੀ ਆ, ਇਹ ਭੱਜੀ ਨਹੀਂ, ਪਹਾੜੇ ਤੇ ਬਹੁਤ ਛੇਤੀ ਪੈਂਦੀ ਜੀ।
ਆਹ ਠੀਕ ਆ, ਠੀਕ ਆ ਜੀ।
ਹਾਂਜੀ
ਆ ਫਿਰ ਚਾਰ ਨੂੰ ਲਾਲਚ ਨੂੰ ਪਸ਼ੂ ਲੰਮਾ ਲੌਂਗ ਟਾਈਮ ਜਿਹੜਾ ਮਿਲਦਾ ਰਹਿੰਦਾ, ਠੀਕ ਹੈ ਜੀ।
ਹਾਂਜੀ, ਲੰਮਾ ਟਾਈਮ ਮਿਲਦਾ ਰਹਿੰਦਾ ਜੀ।
ਤੇ ਇਸ ਵਾਰ ਵੀਰ ਕਿਸੇ ਸੀਮਨ ਤੋਂ ਗੱਭਣ ਵੀ ਹੈ, ਕਿਉਂਕਿ ਜੇਕਰ ਤੁਸੀਂ ਕੰਮ ਕਰਦੇ ਪਏ ਤੁਹਾਨੂੰ ਵੈਸੇ ਵੀ ਨੌਲੇਜ ਆ ਵੀ ਜੇਕਰ ਸਾਰੇ ਪਸ਼ੂਆਂ ਆਪਾਂ ਮੋਹਰਾ ਬਰੀਡ ਤੇ ਹੀ ਜ਼ਿਆਦਾ ਤੁਸੀਂ ਕੰਮ ਕਰਦੇ ਹੋ।
ਹਾਂਜੀ,
ਤੇ ਨੀਲੀ ਦੀਆਂ ਪਿੱਛੇ ਜੇ ਆਪਾਂ ਮੱਝਾਂ ਵੇਚ ਚੁੱਕੀਆਂ, ਵਿੱਚ ਦੋ ਚਾਰ ਪਸ਼ੂ ਜਿਹੜੇ ਸੇਲ ਕਰਤੇ ਚੰਗੇ
ਇਹ ਵੀ ਵੈਸੇ ਨੀਲੀ ਦੀ ਜੀ ਮੱਝ ਤੇ ਟੱਚ ਨੀਲੀ ਦਾ, ਤੇ ਆਪਾਂ ਇਹਨੂੰ ਨਾ ਸਿਕੰਦਰ ਦਾ ਟੀਕਾ ਭਰਾਤਾ ਜੀ,
ਆ, ਟੱਚ ਨੀਲੀ ਜਾਂਦਾ ਵੀ ਆ। ਅੱਛਾ, ਵੈਸੇ ਉਹ ਮੋਹਰਾ ਬਰੀਡ ਦਾ ਵਿੱਚ ਹਨਾ ਮਾਲੀ ਸਿਕੰਦਰ ਬੁੱਲ, ਠੀਕ ਹੈ ਜੀ, ਠੀਕ ਆ।
ਉਹ ਮੋਹਰਾ ਬਰੀਡ ਦਾ ਜੀ ਭਰਾਤਾ, ਸਿਕੰਦਰ ਬੁੱਲ ਜਿਹੜਾ ਜੀ, ਉਹਦਾ ਟੀਕਾ ਭਰਾਇਆ ਜੀ।
ਤੇ ਲਿਖਤੀ ਤੌਰ ਤੇ ਦਿਨ ਇੱਕ ਵਾਰੀ ਫੇਰ ਰਿਪੀਟ ਕਰ ਦੋਗੇ ਕਿੰਨੇ ਕੁ ਸਮਾਂ ਅਜੇ ਪਿਆ ਇਹਨੂੰ ਸੂਣ ਚ?
ਅਜੇ ਇੱਕੀ ਤਰੀਕ ਨੂੰ ਇਹ ਦਿਨ ਪੂਰੇ ਹੋਣੇ ਆ, ਹੋ ਸਕਦਾ ਇੱਕ ਦੋ ਦਿਨ ਉੱਤੇ ਵੀ ਲੈ ਜੇ, ਇੱਕ ਦੋ ਦਿਨ ਘੱਟ ਵੀ ਲੈ ਜੇ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਪਰ ਇੱਕੀ ਤਰੀਕ ਨੂੰ ਇਹਦੇ ਪੂਰੇ ਦਿਨ ਪੂਰੇ ਹੋਣੇ ਜੀ।
ਠੀਕ ਹੈ ਜੀ। ਤਾਂ ਦੋਸਤੋ ਇੱਕੀ ਦਸੰਬਰ ਨੂੰ ਦਿਨ ਪੂਰੇ ਆ, ਤੇ ਬਾਕੀ ਮੱਝ ਚੰਗੀ ਪਲੀ ਪਲੀਤੀ ਆ, ਗਰਮ ਵਾਲੀ ਲੈ ਜੇ ਤੇ ਉੱਪਰ ਦੋ ਦਿਨ ਤਿੰਨ ਦਿਨ ਉੱਪਰ ਵੀ ਲੈ ਕੇ ਜਾ ਸਕਦੀ ਆ।
ਅਜੇ ਅਜੇ ਇੰਨਾ ਹੋਰ ਬਣੂਗੀ ਜੀ।
ਆ ਥੱਲਿਓਂ ਤੁਸੀਂ ਵੇਖ ਸਕਦੇ ਜੇ ਭਾਂਡੇ ਉਹ ਆਂਦੇ ਨਾ ਵੀ ਝੋਨੇ ਵਾਲੇ ਪਿੰਡ ਦੋਸਤੋ ਪਰਾਲੀਆਂ ਤੋਂ ਪਛਾਣੇ ਜਾਂਦੇ ਆ। ਤੇ ਆਹ ਤੁਸੀਂ ਵੇਖ ਸਕਦੇ ਜੇ ਵੀ ਵੰਡ ਵਿਰਲ ਵੇਖੋ, ਤੇ ਬਾਕੀ ਥੱਬਿਆਂ ਦਾ ਲੇਵਾ ਗਰਮ ਵਾਲੀ ਤਿਆਰ ਕਰੂਗੀ। ਤੇ ਬਾਕੀ ਲੇਵੇ ਦੀ ਬਣਤਰ ਤੁਸੀਂ ਵੇਖੋ ਬਿਲਕੁਲ ਪੱਟਾਂ ਦੇ ਸੈਂਟਰ ਦੇ ਵਿੱਚ ਇਧਰੋਂ ਤੁਹਾਨੂੰ ਗਾਰਡ ਤੋਂ ਆਪਾਂ ਦਿਖਾ ਦਿੰਦੇ ਆ ਵੀ ਕਰਮ ਵਾਲੀ ਸਟਾਰਟਿੰਗ ਜਿਹੜੀ ਆਪਾਂ ਕਹਿ ਲਈਏ ਨਾ ਵੀ ਧੁੰਨ ਵਾਲੀ ਸਾਈਡ ਤੋਂ ਸ਼ੁਰੂ ਹੋ ਕੇ ਤੇ ਬੈਕ ਸਾਈਡ ਬਣਾਊਗੀ ਲੇਵਾ ਪੂਰਾ। ਢਿੱਲ ਢੁੱਲ ਬਹੁਤ ਆ ਪਿੰਡੇ ਦੀ। ਤੇ ਮੱਝ ਦੋਸਤੋ ਨੀਲੀ ਪੱਖ ਰੱਖਦੀ ਆ, ਠੀਕ ਆ ਜੀ। ਤੇ ਦੁੱਧ ਇਸ ਵਾਰ ਵੀਰਾਂ ਦਾ ਵੀ ਚੰਗਾ ਚਵਾਉਣ ਦੀ ਸੰਭਾਵਨਾ। ਤੇ ਬਾਕੀ ਥਣ ਵਧੀਆ, ਤਿੱਪਣ ਤੋਂ ਪਾਉਣ ਪੋਲੀ ਆ, ਕਿਸੇ ਰਕਮ ਦਾ ਕੋਈ ਭਾਰ ਪਿੱਛੇ ਦੀ ਕੋਈ ਮੁਸ਼ਕਲ ਨਹੀਂ।
ਬਿਲਕੁਲ ਗਰੰਟੀ ਹੋਊ ਜੀ, ਭਾਰ ਪਿੱਛੇ ਦੀ ਭੂਰ ਦੀ ਗਰੰਟੀ ਹੋਊ ਆਪਣੀ ਫੁੱਲ ਜੀ।
ਠੀਕ ਹੈ ਜੀ।
ਹਾਂਜੀ,
ਥੋੜਾ ਫੇਸ ਐਨੂੰ ਕਰਕੇ ਵੀ ਦਿਖਾ ਦਈਏ, ਮੂੰਹ ਕਰੀਏ ਇਹਨੂੰ ਮਾੜਾ ਜਿਹਾ।
ਅੱਖ ਇਹਦੀ ਨੀਲੀ ਵਾਲੀ ਜੀ
ਹੂੰ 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 ਆਹ ਦੇਖੋ, ਠੀਕ ਹੈ ਜੀ।
ਆਪਣੀ ਦੀ।
ਅੱਖਾਂ ਦੋਵੇਂ ਬਿੱਲੀਆਂ ਨੇ। ਮੇਰਾ ਭਰਾ ਕੋਈ ਨਾ ਕੋਈ ਦੂਰੋਂ ਨੇੜਿਓਂ ਆ ਜਾਂਦਾ ਵੀ ਇੱਥੇ ਸ਼ਾਇਦ ਇੱਕ ਅੱਖ ਬਿੱਲੀ ਹੈ ਤੇ ਇੱਕ ਕਾਲੀ ਆ, ਦੋਵੇਂ ਅੱਖਾਂ ਬਿੱਲੀਆਂ ਨੇ। ਆਹ ਪਿੰਡੇ ਦੀ ਹੈ ਜੀ, ਬਿਲਕੁਲ ਪਤਲਾ ਪਿੰਡਾ, ਠੀਕ ਹੈ ਜੀ। ਸਿੰਗਲ ਹੱਡੀ ਦੇ ਵਿੱਚ ਆ, ਬਿਲਕੁਲ ਚੌੜੇ ਪਿੱਠ ਪੁੜੇ ਦੇ ਵਿੱਚ। ਸੋ ਆਹ ਮੱਝ ਦੀ ਬਣਤਰ ਆ, ਠੀਕ ਹੈ ਜੀ। ਹਾਈਟ ਜਿੱਦਾਂ ਆਪਾਂ ਦੇਖਦੇ ਆ ਨੀਲੀ ਦੀਆਂ ਮੱਝਾਂ ਦੇਖਦੇ, ਨੀਲੀ ਰਾਵੀ ਦੇ ਪਸ਼ੂ ਵੇਖਦੇ ਆ, ਹਾਈਟ ਉਹਨਾਂ ਦੇ ਵਿੱਚ ਤੁਸੀਂ ਇਹਦੀ ਮੰਨ ਸਕਦੇ ਹੋ, ਠੀਕ ਆ। ਠੀਕ ਹੈ ਜੀ। ਤੇ ਇਹਦਾ ਵੀਰ ਰਸਾਲ ਸਿੰਘ ਜੀ ਕੀ ਮੁੱਲ ਕਰਤਾ, ਕਿੰਨੇ ਦੀ ਦਵਾਂਗੇ ਅੱਜ ਗੱਭਣ ਆਪਾਂ ਇਹ?
ਸੰਧੂ ਸਾਹਿਬ ਤੁਸੀਂ ਕਰ ਦਿਓ, ਕੋਈ ਗੱਲ ਨਹੀਂ, ਜਿੰਨੇ ਦੀ ਕਹੋ ਦੇ ਦਿੰਦੇ ਆ।
ਨਹੀਂ ਤੁਹਾਡੀ ਸ਼ਾਇਦ ਤੁਸੀਂ ਦੱਸ ਦਿਓ, ਕੋਈ ਨਹੀਂ, ਜਿੱਥੋਂ ਤੱਕ ਤਾਲਮੇਲ ਬਹਿੰਦਾ ਆਪਣੇ ਵੀਰ ਕੋਈ ਨਹੀਂ ਤੁਹਾਡੇ ਨਾਲ ਬਿਠਾ ਲੈਣਾ।
ਇੱਕ ਅਠਾਰਾਂ ਦੇ ਦੇਗੇ ਜੀ।
ਇੱਕ ਅਠਾਰਾਂ ਦੀ ਜਾਇਜ਼ ਜੀ ਕਰਕੇ ਦੇ ਦਈਏ ਕਿ ਸੂਤਰ ਜੀ ਕਰ ਦਈਏ, ਕਰ ਦਈਏ ਆਪੇ ਮਾਨਤਾ
ਹਾਂਜੀ, ਚਲੋ ਇੱਕ ਪੰਦਰਾਂ ਦੇ ਦਾਂਗੇ।
ਇੱਕ ਪੰਦਰਾਂ ਦੀ।
ਹਾਂਜੀ, ਤੇ ਬਾਕੀ ਭਾਵੇਂ ਬੱਚਾ ਚੋਈ ਜੇ ਮੋਟੀ ਧਾਰ ਹੋਊਗੀ, ਦੋ ਰਾ ਥਾਂ ਨੱਪਾਂਗੇ ਤੇ ਅੱਧਾ ਕਿਲੋ ਦੁੱਧ ਨਿਕਲ ਆਉਂਦਾ ਜੀ ਗਲਾਸ।
ਠੀਕ ਹੈ ਜੀ। ਆਹ ਹੂੰ ਤੇ ਪੋਲੀ ਇੰਨੀ ਕੁ ਜ਼ਿਆਦੀ ਹੈ, ਮੋਟੀ ਧਾਰ ਆ ਬਿਲਕੁਲ।
ਪੋਲੀ ਇੰਨੀ ਜ਼ਿਆਦੀ ਪੋਲੀ ਜੇ ਭਾਵੇਂ ਨਿੱਕ- ਮੋਟੀ ਧਾਰ ਜੇ ਜੀ, ਭਾਵੇਂ ਜਵਾਕ ਚੋਈ ਜਾਣ।
ਹਾਂ ਠੀਕ ਆ, ਠੀਕ ਆ ਜੀ। ਲਓ ਦੋਸਤੋ,
ਤੇ ਬਾਕੀ ਅਜੇ ਇਹਨੇ ਇੰਨਾ ਹੋਰ ਬੰਨਾ ਜੀ,
ਆ ਹਜੇ ਟਾਈਮ ਕਾਫੀ ਪਿਆ, ਹਜੇ ਵੀ ਪੰਜ ਚਾਰ ਦਿਨ ਪਏ ਆ।
ਅਜੇ ਟਾਈਮ ਕਾਫੀ ਪਿਆ, ਚਾਰ ਪੰਜ ਦਿਨ ਪਏ ਆ। ਹਾਂਜੀ, ਤੇ ਬਣੂਗੀ ਚੰਗਾ।
ਠੀਕ ਆ, ਠੀਕ ਆ ਜੀ।
ਬਾਕੀ ਵੀ ਭੂਰ ਦੀ ਛੱਟੇ ਦੀ ਵੀ ਗਰੰਟੀ ਹੋਊਗੀ
ਹੂੰ ਲਓ ਦੋਸਤੋ, ਭੂਰ ਛੱਟੇ ਦੀ, ਭਾਰ ਪਿੱਛੇ ਦੀ ਇਹ ਗਰੰਟੀ ਤਸੱਲੀ ਆ ਤੇ ਤਿੱਪਣ ਦੀ ਵੀ ਗਰੰਟੀ ਤਸੱਲੀ ਆ।
ਭਾਰ।
ਬਾਕੀ ਜਿਹੜਾ ਕੰਮ ਤੁਸੀਂ ਕ੍ਰਾਈਟੇਰੀਆ ਪੂਰਾ ਕਰ ਸਕਦੇ ਹੋ ਉਹ ਆਪਣੀ ਟਿੱਪ ਤਪਾ ਕੇ ਤਸੱਲੀ ਤੁਸੀਂ ਇੱਥੇ ਆਣ ਕੇ ਕਰੋ। ਰਹੀ ਗੱਲ ਭਾਰ ਪਿੱਛੇ ਦੀ, ਉਹਦੀ ਤਸੱਲੀ ਗਰੰਟੀ ਆ। ਮੱਝ ਚੰਗੀ ਆ, ਚੰਗੇ ਰਵੇ ਦੇ ਵਿੱਚੋਂ ਆ, ਠੀਕ ਆ ਜੀ। ਤੇ ਤੀਜਾ ਕਸੂਆ ਵੀਰਾਂ ਦਾ ਵੀ ਇਹ ਹੋਣਾ ਸੂਣ ਵਾਲੀ। ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਇੱਥੇ ਤਸੱਲੀ ਕਰ ਲਓ, ਇੱਥੇ ਆਣ ਕੇ ਇੱਕ ਲੱਖ ਪੰਦਰਾਂ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ। ਤੇ ਇਹ ਅੱਜ ਦੋ ਹੀ ਆਪਣੇ ਕੋਲ ਵੀਰ ਨਗ ਨੇ ਤੇ ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ, ਆਪਣੇ ਕੋਲ ਦੋ ਹੀ ਨਗ ਜੀ, ਘਰ ਦੀਆਂ ਹੀ ਆ।
ਤੇ ਮਾਲ ਮੈਨੂੰ ਲੱਗਦਾ ਬਾਕੀ ਵੀ ਆਪਾਂ ਸਾਰਾ ਸਾਫ ਸੁਥਰਾ, ਪਹਿਲਾਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਵੀਰਾਂ ਨੂੰ ਵੀ ਇੱਧਰ ਜਿੰਨਾ ਪਸ਼ੂ ਵੀ ਆਪਾਂ ਰੱਖਿਆ ਸਾਰੇ ਮੈਨੂੰ ਲੱਗਦਾ ਪੰਦਰਾਂ ਅਠਾਰਾਂ ਸਤਾਰਾਂ ਲੀਟਰ ਵਾਲੀਆਂ ਮੱਝਾਂ ਆਪਣੇ ਕੋਲ ਆਮ ਹੀ ਆ।
ਬਾਕੀ ਆਪਾਂ ਹਾਂਜੀ ਅਠਾਰਾਂ ਤੋਂ ਬਾਹਰ ਹੀ ਹੈ ਜੀ ਸਾਰੀਆਂ। ਹਾਂਜੀ, ਘੱਟ ਨਹੀਂ ਕੋਈ ਹੈਗੀ।
ਆ ਠੀਕ ਆ ਜੀ, ਬਿਲਕੁਲ ਜੀ ਬਿਲਕੁਲ
ਬਾਕੀ ਬੱਚੇ ਬੁੱਚੇ ਨਾਲ ਤਿਆਰ ਕਰਨ ਡਏ ਆ ਜੀ, ਬੱਚੇ ਬੁੱਚੇ ਮਗਰ ਵਾਹਵਾ ਹੁਣ ਪੰਦਰਾਂ ਚੌਦਾਂ ਕੱਟੀਆਂ ਜੀ, ਉਹ ਤਿਆਰ ਕਰਨ ਡਏ ਜੀ।
ਸਹੀ ਹੈ ਜੀ। ਆ ਵੀ ਨਵੀਂ ਜਨਰੇਸ਼ਨ ਮਗਰ ਤਿਆਰ ਹੁੰਦੀ ਜਾਂਦੀ ਆ।
ਹਾਂਜੀ, ਤੇ ਇਸ ਕਰਕੇ
ਠੀਕ ਆ ਜੀ, ਠੀਕ ਆ, ਠੀਕ ਆ। ਤੇ ਇੱਕ ਵੀਰ ਆਪਣੇ ਨੰਬਰ ਕਰ ਦਈਏ ਸਾਂਝੇ।
ਆਪਣਾ ਨੰਬਰ ਇਕਿਆਸੀ ਚਾਰ ਸੌ ਸੱਠ ਜ਼ੀਰੋ ਚੌਦਾਂ ਛਿਆਲੀ।
ਹਾਂਜੀ ਠੀਕ ਆ ਜੀ।
ਹੋਰ ਕੋਈ ਗੱਲਬਾਤ ਵੀਰ?
ਬਸ ਫਿਰ ਤੇ ਚੜ੍ਹਦੀ ਕਲਾ ਸੀ ਜੀ।
ਹਾਂ
ਆਪਦੇ ਭਰਾਓ, ਜਿਹਨੇ ਕਿਸੇ ਨੇ ਦੁੱਧ ਹੈ ਨਾ ਜਿਹੜਾ, ਆਪਣੇ ਘਰ ਦੀ ਗਰੰਟੀ ਹੋਊਗੀ ਦੁੱਧ ਦੀ, ਉਹਦੀ ਬਾਰਾਂ ਲੀਟਰ ਦੀ ਹੋਊਗੀ।
ਹਾਂਜੀ,
ਇਹਦਾ ਆਪਣੀ ਤਸੱਲੀ ਕਰਕੇ ਖੜੇ, ਤਿੱਪ ਕੇ ਖੜੇ।
ਹਾਂ ਇਹ ਭਰਿਆ ਭਾਂਡਾ ਜੀ ਫਿਲਹਾਲ।
ਉਹਦੀ ਇਸ ਟਾਈਮ ਆਪਣੀ ਬਾਰਾਂ ਲੀਟਰ ਦੀ ਗਰੰਟੀ ਹੋਊ। ਅਗਲੇ ਘਰ ਜਾ ਕੇ ਸੋਲਾਂ ਕਰ ਜੇ, ਅਠਾਰਾਂ ਕਰ ਜੇ, ਬਾਰਾਂ ਤੇ ਰਹਿ ਜੇ, ਉਹਦੀ ਆਪਣੀ ਕੋਈ ਗਰੰਟੀ ਨਹੀਂ ਹੋਊਗੀ।
ਹਾਂ ਬਿਲਕੁਲ ਜੀ।
ਹਾਂਜੀ।
ਲਓ ਦੋਸਤੋ, ਵੈਸੇ ਝੋਟੀ ਇਹ ਵੀ ਤੁਹਾਨੂੰ ਆਪਾਂ ਦਿਖਾਈ ਹੈ, ਬੜੀ ਖੂਬਸੂਰਤ ਝੋਟੀ ਆ, ਐਮ ਉਨੱਤੀ ਦੀ ਝੋਟੀ ਆ, ਠੀਕ ਹੈ ਜੀ। ਸੋ ਜਿੱਦਾਂ ਮਰਜ਼ੀ ਮੇਰਾ ਭਰਾ ਇੱਥੇ ਆਣ ਕੇ ਤੁਸੀਂ ਆਪਣੀ ਤਸੱਲੀ ਕਰ ਸਕਦੇ ਹੋ। ਤੇ ਕੱਦ ਕਾਠ ਹਾਈਟ ਜੰਮੀ ਪਲੀ ਪੂਰੀ ਆ, ਕਰਮ ਵਾਲੀ ਨੂੰ ਜੰਪਲ ਪੂਰਾ ਲੱਗਾ, ਠੀਕ ਆ ਜੀ। ਪਸ਼ੂ ਜਿੰਨੇ ਵੀਰ ਦੇ ਕੋਲੇ ਸਾਰੇ ਸੇਵਾ ਦੇ ਵਿੱਚ ਹੀ ਆ, ਕਿਉਂਕਿ ਫਾਰਮ ਦੇ ਵਿੱਚ ਜਿੰਨੇ ਐਨੀਮਲ ਨੇ ਸਾਰੇ ਕੱਦ ਬੁੱਤ ਵਾਲੇ ਆ, ਚੰਗੇ ਪਲੇ ਸੰਭੇ ਆ। ਤੇ ਬਾਕੀ ਮੇਰਾ ਭਰਾ ਇੱਥੇ ਆਣ ਕੇ ਵਿਜ਼ਿਟ ਕਰਕੇ ਤੁਸੀਂ ਆਪਣੀ ਤਸੱਲੀ ਕਰ ਲਿਓ। ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।